ਤੇ ਸੋਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸਦੀ ਹੈ ਕਿ ਅਕਾਲੀ ਦਲ ਦੇ ਵੱਲੋਂ ਤਰਨਤਾਰਨ ਬਾਈ ਇਲੈਕਸ਼ਨ ਦੇ ਲਈ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਜੀ ਹਾਂ ਦੱਸਦੀ ਹੈ ਕਿ ਅੱਜ ਤਰਨਤਾਰਨ ਦੇ ਪਿੰਡ ਚਪਾਲ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵੱਡਾ ਇਕੱਠ ਰੱਖਿਆ ਗਿਆ ਸੀਗਾ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਪਾਰਟੀ ਦੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਤਾਂ ਦੱਸਦੀ ਹੈ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਨੂੰ ਉਮੀਦਵਾਰ ਬਣਾਇਆ ਗਿਆ ਤਾਂ ਕੋਰਤਾਲ ਬਾਕੀ ਡਾਕਟਰ ਕਸ਼ਮੀਰ ਸਿੰਘ ਸੋਲ ਜਿਹੜੇ ਆਵਾਦੀ ਪਾਰਟੀ ਤੋਂ ਵਿਧਾਇਕ ਸੀਗੇ ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ ਤੇ ਇਹ ਸੀਟ ਖਾਲੀ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜੇਕਰ ਤੁਰੰਤਾਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਾਫੀ ਉਥਲ-ਪੁਥਲ ਜਿਹੜੀ ਆ ਸਿਆਸੀ ਤੌਰ ਤੇ ਦੇਖਣ ਨੂੰ ਮਿਲਦੀ ਆ ਕਿਉਂਕਿ ਇੱਕ ਪਾਸੇ ਹਰਮੀ ਸੰਧੂ ਜਿਹੜੇ ਅਕਾਲੀ ਦਲ ਦੇ ਉਥੋਂ ਕਨਵਾਰ ਤੋਂ ਵਿਧਾਇਕ ਸੀਗੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਜਾਂਦਾ ਤੇ ਅਜਿਹੇ ਦੇ ਵਿੱਚ ਅੱਜ ਅਕਾਲੀ ਦਲ ਦੇ ਵੱਲੋਂ ਆਜ਼ਾਦ ਗਰੁੱਪ ਜੋ ਤੁਰੰਤਾਰ ਦੇ ਵਿੱਚ ਕਈ ਐਕਟੀਵਿਟੀਜ਼ ਦੇ ਵਿੱਚ ਫੇਮਸ ਹੈ ਗਿਆ ਆ ਆਜ਼ਾਦ ਗਰੁੱਪ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਦੇ 40 ਸਰਪੰਚ ਨੇ ਜੀਹਾ ਵਕ ਵਕ ਪਿੰਡਾਂ ਦੇ ਵਿੱਚ 40 ਸਰਪੰਚ ਨੇ ਇਸ ਤੋਂ ਇਲਾਵਾ 8 ਕੌਂਸਲਰ ਨੇ ਤਾਂ ਆਜ਼ਾਦ ਗਰੁੱਪ ਜਿਹੜਾ ਉਹ ਅਕਾਲੀ ਦਲ ਦੇ ਵਿੱਚ ਅੱਜ ਸ਼ਾਮਲ ਹੋਇਆ ਜਿੱਥੇ ਆਜ਼ਾਦ ਗਰੁੱਪ ਸ਼ਾਮਲ ਹੋਇਆ ਤੇ ਜੋ ਆਜ਼ਾਦ ਗਰੁੱਪ ਦੇ ਮੁਖੀ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਤੇ ਇਹ ਅੱਜ ਉਸ ਕੜੀ ਦੀਆਂ ਤਸਵੀਰਾਂ ਨੇ ਜਦੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਤਾਂ ਜਿਵੇਂ ਅਸੀਂ ਜ਼ਿਕਰ ਕੀਤਾ ਕਿ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਦੇਹਾਂਤ ਤੋਂ ਮਗਰੋਂ ਇਹ ਸੀਟ ਖਾਲੀ ਹੋਈ ਆ ਸਿਆਸੀ ਤੌਰ ਤੇ ਜਿਹੜੀਆਂ ਸਰਗਰਮੀਆਂ ਉਹ ਤੇਜ਼ ਹੋਈਆਂ ਨੇ ਤਾਂ ਅਜੇ ਇਹ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜਿਹੜੀ اپੇਲ ਕਰ ਦਿੱਤੀ ਗਈ ਆ ਆਪਣੇ ਉਮੀਦਵਾਰ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਨੂੰ ਟਿਕਟ ਜਿਹੜੀ ਉਹ ਦਿੱਤੀ ਗਈ ਆ ਸਟੇਜ ਤੇ ਪਹਿਲਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਸ਼ਾਮਲ ਕਰਵਾਇਆ ਜਾਂਦਾ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸਰਪੰਚ ਸੀਗੇ ਉਹਨਾਂ ਨੂੰ ਸ਼ਾਮਲ ਕਰਵਾਇਆ ਜਾਂਦਾ ਤੇ ਨਾਲ ਹੀ ਇਹ ਐਲਾਨ ਕਰ ਦਿੱਤਾ ਜਾਂਦਾ ਕਿ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਿਹਾ ਤੇ ਉਸ ਦੇ ਉਹ ਉਮੀਦਵਾਰ ਹੋਣਗੇ ਇਸ ਤੋਂ ਇਲਾਵਾ ਗੁਲਜਾਰ ਸਿੰਘ ਰਣੀਕੇ ਉਹ ਇਲੈਕਸ਼ਨ ਦੇ ਇੰਚਾਰਜ ਹੋਣਗੇ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਟੇਜ ਤੇ ਇਦਾਂ ਵੱਡਾ ਦਾਵਾ ਠੋਕੇਗਾ ਕਿ ਆ ਕਿ ਇਹ ਜਿਹੜੀ ਸੀਟ ਹੈਗੀ ਆ ਉਹ ਹਰ ਹਾਲਤ ਦੇ ਵਿੱਚ ਜਿਤਨੀ ਹੈਗੀ ਆ ਇੱਕ ਸਮਾਂ ਸੀਗਾ ਕਿ ਜਦੋਂ ਗਿੱਦੜਬਾ ਇਲੈਕਸ਼ਨ ਜਿੱਤ ਉਹ ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ ਦੀ ਟਿਕਟ ਤੋਂ ਜਿੱਤਦੇ ਨੇ ਤਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਲਈ ਉਹ ਸੰਜੀਵ ਨੇ ਬੂਟੀ ਬੂਟੀ ਦਾ ਕੰਮ ਕਰਦੀ ਆ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਬਾਅਦ ਦੇ ਵਿੱਚ ਆਉਂਦੀ ਹੈਗੀ ਆ ਤੇ ਇੱਕ ਵਾਰ ਫੇਰ ਜਿੱਥੇ ਇੱਕ ਅਕਾਲੀ ਦਲ ਆਪਣੇ ਸਰਵਾਈਵਲ ਦੀ ਲੜਾਈ ਲੜ ਰਿਹਾ ਹੈਗਾ ਬਹੁਤੇ ਆਗੂ ਜਿਹੜੇ ਪਾਰਟੀ ਜਿਹੜੇ ਛੱਡ ਕੇ ਜਾ ਰਹੇ ਨੇ ਭਾਵੇਂ ਆਪਾਂ ਖਰੜ ਤੌਰ ਰਜਿੰਦਰ ਸਿੰਘ ਗਿੱਲ ਹੋਰਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਤਰਨਤਾਰਨ ਦੇ ਹਰਮਿੰਦਰ ਸਿੰਘ ਸੰਧੂ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਅਕਾਲੀ ਦਲ ਦੇ ਵੱਲੋਂ ਅੱਜ ਆਜ਼ਾਦ ਗਰੁੱਪ ਨੂੰ ਸ਼ਾਮਲ ਕਰਵਾਇਆ ਗਿਆ ਤੇ ਆਪਣੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਦਾਵਾ ਨੂੰ ਜਿਹੜੀ ਉਹ ਟਿਕਟ ਦੇ ਦਿੱਤੀ ਗਈ ਆ ਹਾਲਾਂਕਿ ਇਹ ਵੀ ਦੇਖਣ ਵਾਲਾ ਹੋਊਗਾ ਕਿ ਹੁਣ ਆਮ ਆਦਮੀ ਪਾਰਟੀ ਉਹ ਕਿਸ ਨੂੰ ਟਿਕਟ ਦਿੰਦੀ ਹੈਗੀ ਆ ਆਮ ਆਦਮੀ ਪਾਰਟੀ ਦੇ ਵੀ ਉੱਥੇ ਕਾਫੀ ਦਾਵੇਦਾਰ ਨੇ ਹਾਲਾਂਕਿ ਹਰਮਿੰਦਰ ਸਿੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤਾਂ ਮੰਨਿਆ ਜਾ ਰਿਹਾ ਹੈ ਕਿ ਲਗਭਗ ਇਹ ਤਾਇਆ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮਿੰਦਰ ਸਿੰਘ ਸੰਧੂ ਹੋਣਗੇ ਤੇ ਉਸ ਤੋਂ ਬਾਅਦ ਕਾਂਗਰਸ ਕਿਸ ਨੂੰ ਟਿਕਟ ਦਿੰਦੀ ਹੈ ਜਾਂ ਫਿਰ ਭਾਜਪਾ ਕਿਸ ਨੂੰ ਟਿਕਟ ਦਿੰਦੀ ਹੈਗੀ ਆ ਤਾਂ ਪੰਥਕ ਹਲਕਾ ਹੈਗਾ ਤੇ ਅੱਜ ਪਿੰਡ ਚਪਾਲ ਜਿਹੜਾ ਇਤਿਹਾਸਿਕ ਪੱਖੋਂ ਵੀ ਇਸ ਦਾ ਕਾਫੀ ਵੱਡਾ ਪਿਛੋਕੜ ਹੈ ਗਿਆ ਤਾਂ ਪਿੰਡ ਚਪਾਲ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵੱਡਾ ਇਕੱਠ ਰੱਖਿਆ ਗਿਆ ਸੀਗਾ ਜਿੱਥੇ ਆਜ਼ਾਦ ਗਰੁੱਪ ਜੋ ਤਰਨਤਾਰ ਦਾ ਇੱਕ ਫੇਮਸ ਗਰੁੱਪ ਹੈ ਗਿਆ ਜਿਨ੍ਹਾਂ ਦੇ ਵੱਲੋਂ ਦਾਵਾ ਕੀਤਾ ਜਾਂਦਾ ਕਿ ਉਹਨਾਂ ਦੇ ਤਰਨਤਾਰ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ 40 ਸਰਪੰਚ ਨੇ 8 ਕੌਂਸਲਰ ਨੇ ਤਾਂ ਇੱਕ ਸ਼ਕਤੀ ਉਹਨਾਂ ਦੇ ਕੋਲ ਹੈਗੀ ਆ ਤੇ ਉਹ ਗਰੁੱਪ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਤੇ ਜੋ ਉਸ ਗਰੁੱਪ ਦੇ ਮੁਖੀ ਸੀਗੇ ਉਹਨਾਂ ਨੂੰ ਹਾਲੀ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਸੀ ਪ੍ਰਿੰਸੀਪਲ ਸੁਖਜਿੰਦਰ ਕੌਰ ਰੰਦਾਵਾ ਨੂੰ ਸੁਖਵਿੰਦਰ ਕੌਰ ਰੰਦਾਵਾ ਹੋਰਾਂ ਨੂੰ ਤੇ ਉਹਨਾਂ ਨੂੰ ਜਿਹੜੀ ਟਿਕਟ ਦੇ ਦਿੱਤੀ ਗਈ ਆ ਤਾਂ ਹੁਣ ਨਜ਼ਰਾਂ ਰਹਿਣਗੀਆਂ ਜੋ ਸਰਗਰਮੀ ਹੈਗੀ ਆ ਜੋ ਬਾਈ ਇਲੈਕਸ਼ਨ ਦਾ ਅਖਾੜਾ ਉਹ ਮੱਗ ਗਿਆ ਵਿਗਲ ਉਸ ਦਾ ਵੱਜ ਚੁੱਕਿਆ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦਾ ਐਲਾਨ ਜਿਹੜਾ ਉਹ ਕਰ ਦਿੱਤਾ